ਹਾਂਜੀ, ਕਿੱਦਾਂ ਦੋਸਤੋ, ਸਭ ਠੀਕ ਠਾਕ ਆ? ਅੱਜ ਤੁਹਾਨੂੰ ਅਸੀਂ ਮੋਟਰ ਤੇ ਲੈ ਆਏ ਆ, ਕਿਉਂਕਿ ਮੋਟਰ ਦਾ ਕਮਰਾ ਅਸੀਂ ਹਟਾਉਣਾ ਸੀ ਤੇ ਅਸੀਂ ਮਿਸਤਰੀ ਲਾਏ ਸੀ ਤੇ ਮੈਂ ਤੁਹਾਨੂੰ ਕਮਰਾ ਵਿਖਾ ਲਈਏ। ਆਹ ਢਾਤਾ, ਉੱਪਰ ਛੱਤ ਉਹਨੇ ਲਾਤੀ ਆ ਤੇ ਛੱਤ ਲੱਥਣ ਤੋਂ ਬਾਅਦ ਫਿਰ ਸਾਰਾ ਉਹਨੇ ਕਰੂਗਾ ਇੱਟਾਂ ਸਾਫ਼ ਸੂਫ। ਆਹ ਵੇਖੋ, ਸਾਰਾ ਕਰਤਾ ਇੱਕ ਬੰਨੇ ਖਾਲੀ। ਨਾਲ ਮੇਰੇ ਆਇਆ ਸੀ ਸਮਰ, ਆ ਚਾਚੇ ਹੋਣੀ ਬੈਠੇ ਸੀ, ਨਾਲ ਮਿਸਤਰੀ ਮਤਲਬ ਆਪਣੇ ਵਿਚਾਰ ਸਾਂਝੇ ਕਰਦੇ ਹੋਏ। ਹਾਂਜੀ, ਆਹ ਕਰਤਾ ਜੀ ਅਗਲੇ ਦਿਨ ਦਾ ਵੀਡੀਓ। ਇਹਦੇ 'ਚ ਤੁਸੀਂ ਵੇਖੋ ਵੀ ਹੁਣ ਸਾਰਾ ਉਹਨਾਂ ਕਰਤਾ, ਢਾਤਾ ਵਾ, ਸਾਰੀਆਂ ਇੱਟਾਂ ਉੱਟਾਂ ਸਾਫ਼ ਕਰਕੇ ਰੱਖਤੀਆਂ। ਹੁਣ ਇੱਥੇ ਬਣਾਉਣਗੇ ਇੱਕ ਨਿੱਕਾ ਕਮਰਾ ਤੇ ਫਿਰ ਤੁਹਾਨੂੰ ਜਦੋਂ ਬਣੇਗਾ ਫਿਰ ਉਹ ਵੀ ਵਿਖਾਵਾਂਗੇ। ਆਹ ਵੇਖੋ,
ਬੋਲਿਆ ਵੀ ਕਰੋ ਤੁਸੀਂ ਤਾਂ ਇੱਥੇ
ਇਹ ਬਾਅਦ ਚ ਬੋਲਣਾ, ਤੈਨੂੰ ਦੱਸਿਆ ਤਾਂ ਮੈਂ।
ਸਾਫ਼ ਕਰਤਾ। ਇਹ ਸੀ ਸਾਡਾ ਬਿਲਕੁਲ ਨਿੱਕਾ ਜੀ ਵੀਡੀਓ ਇਹ ਤੁਹਾਡੇ ਲਈ ਬਣਾਈ ਸੀ।
ਉਹਦਾ ਬੋਲਿਆ ਕਰੋ, ਮੰਨੋ ਕਹਿਣਾ।
ਹੂੰ।
ਉਦੋਂ ਹੀ ਹੁਣ ਹੀ ਬੋਲਿਆ ਕਰੋ ਵੀ ਕਮਰਾ ਵਧੀਆ ਹਨਾ।
ਅਗਰ ਵੀਡੀਓ ਚੰਗੀ ਲੱਗੇ, ਸਾਡਾ ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ।
ਲਾਈਟਾਂ ਸਾਫ਼ ਜੇ।
ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।